ਸਾਰਿਆਂ ਨੂੰ ਉਮੀਦ ਕਰਦਾ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਕੈਨੇਡਾ ਦੇ, ਆਸਟ੍ਰੇਲੀਆ ਦੇ, ਆਪਾਂ ਕਿਤੇ ਦੀ ਵੀ ਗੱਲ ਕਰ ਲਈਏ, ਜਿਹੜੇ ਹੁਣ ਹਾਲਾਤ ਨੇ ਥੋੜ੍ਹੇ ਜਿਹੇ ਖਰਾਬ ਹੋ ਚੁੱਕੇ ਨੇ। ਪਰ ਕੋਈ ਗੱਲ ਨਹੀਂ, ਜੇ ਅੱਜ ਸਮਾਂ ਖਰਾਬ ਆ, ਕਦੇ ਵੀ ਇਹ ਮਾੜਾ ਨਹੀਂ ਰਹਿੰਦਾ। ਦਿਨ ਹਮੇਸ਼ਾ ਸਦਾ ਇੱਕੋ ਜਿਹੇ ਨਹੀਂ ਰਹਿੰਦੇ, ਇਹ ਉੱਪਰ ਥੱਲੇ ਚੱਲਦੇ ਰਹਿੰਦੇ ਆ। ਕਦੇ ਰਿਸੈਸ਼ਨ ਆ ਜਾਂਦਾ, ਕਦੇ ਠੀਕ ਹੋ ਜਾਂਦਾ। ਕਿਸੇ ਸਮੇਂ ਭਾਰਤ ਤੇ ਵੀ ਇਹ ਰਿਸੈਸ਼ਨ ਆਇਆ ਸੀਗਾ ਤੇ ਠੀਕ ਹੋ ਗਿਆ ਸੀ। ਹੁਣ ਦੇਖਣ ਜਾ ਰਿਹਾ, ਜਿਹੜੇ ਬੱਚੇ ਵਿਦੇਸ਼ ਦੇ ਵਿੱਚ ਪੜ੍ਹਨ ਜਾਂਦੇ ਨੇ ਜਾਂ ਆਉਂਦੇ ਆ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਅੱਜ ਮੈਂ ਤੁਹਾਨੂੰ ਕੁਝ ਇੱਦਾਂ ਦਾ ਦੱਸਣ ਜਾ ਰਿਹਾ ਜਿਸ ਦੇ ਵਿੱਚ ਤੁਸੀਂ ਘਰੇ ਬੈਠੇ ਅਗਰ ਸੁੱਤੇ ਪਏ ਹੋ ਤਾਂ ਵੀ ਤੁਸੀਂ ਸੁੱਤੇ ਪਏ ਪੈਸੇ ਕਮਾ ਸਕਦੇ ਹੋ। ਤੁਸੀਂ ਬਸ ਸਟਾਰਟਿੰਗ ਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਕਰਨੀ ਹੈ ਤੇ ਆਪਣਾ ਦਿਮਾਗ ਵਰਤਣਾ ਆ, ਠੀਕ ਹੈ ਜੀ। ਇਸ ਕੰਮ ਨੂੰ ਆਪਾਂ ਕਹਿੰਦੇ ਆ DROPSHIPPING। DROPSHIPPING ਕਰਕੇ ਤੁਸੀਂ ਸੁੱਤੇ ਪਏ ਵੀ ਪੈਸੇ ਕਮਾ ਸਕਦੇ ਹੋ, ਤੁਹਾਨੂੰ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ। ਇਸ ਦੇ ਵਿੱਚ ਕੀ ਹੈ, ਤੁਸੀਂ ਬਸ ਕੈਨੇਡਾ ਦੇ ਵਿੱਚ ਆ ਕੇ ਕੁਝ ਪ੍ਰੋਡਕਟਸ ਫਾਈਂਡ ਕਰਨੇ ਨੇ। DROPSHIPPING ਦੇ ਵਿੱਚ ਹੁੰਦਾ ਕੀ ਹੈ ਕਿ ਤੁਹਾਡੀ ਕੋਈ ਜ਼ਿਆਦਾ ਇਨਵੈਸਟਮੈਂਟ ਨਹੀਂ ਹੈ। ਤੁਸੀਂ ਬਸ ਆਨਲਾਈਨ ਤੁਹਾਡੇ ਕੋਲ ਇੱਕ ਲੈਪਟਾਪ ਤੇ ਇੱਕ ਕੰਪਿਊਟਰ ਚਾਹੀਦਾ ਤੇ ਤੁਸੀਂ ਆਪਣੇ ਪੈਸੇ ਅਰਨ ਕਰ ਸਕਦੇ ਹੋ। It doesn't matter ਤੁਸੀਂ ਕਿਹੜੀ ਕੰਟਰੀ ਦੇ ਵਿੱਚ ਬੈਠੇ ਹੋ, ਤੁਸੀਂ ਇੰਡੀਆ ਰਹਿ ਕੇ ਵੀ ਡਾਲਰਸ ਦੇ ਵਿੱਚ ਕਮਾਈ ਹੈ ਜਿਹੜੀ ਉਹ ਕਰ ਸਕਦੇ ਹੋ। ਇਸ ਦੇ ਵਿੱਚ ਕੀ ਹੁੰਦਾ, ਜਿੱਦਾਂ ਕਿ ਇੱਕ ਪ੍ਰੋਡਕਟ ਹੈ ਉਹ eBay ਤੇ $5 ਦਾ ਹੈ ਤੇ ਉਹੀ ਪ੍ਰੋਡਕਟ Amazon ਤੇ $20 ਦਾ ਹੈ। ਤੁਸੀਂ ਉਹ ਜਿਹੜਾ ਪ੍ਰੋਡਕਟ ਹੈ ਉਹ eBay ਤੋਂ ਚੱਕ ਕੇ Amazon ਦੇ ਕਸਟਮਰ ਨੂੰ ਸਿੱਧਾ ਸੇਲ ਕਰ ਸਕਦੇ ਹੋ ਤੇ ਵਿਚਲਾ ਜਿਹੜਾ ਪ੍ਰੋਫਿਟ ਹੈ ਉਹ ਸਿੱਧਾ ਤੁਹਾਨੂੰ ਆਉਂਦਾ ਹੈ। ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕਲਾਇੰਟ ਹੈ ਉਸ ਨੂੰ ਦੇਖਣਾ ਪੈਂਦਾ ਹੈ ਕਿ ਜਿਹੜਾ ਕਿ ਤੁਹਾਡਾ ਗ੍ਰਾਹਕ ਹੈ, ਦੇਖਣਾ ਪੈਂਦਾ ਹੈ ਕਿ ਉਸ ਨੂੰ ਕਿਸ ਪ੍ਰੋਡਕਟ ਦੀ ਜ਼ਰੂਰਤ ਹੈ। ਉਸ ਦੀ ਲੋੜ ਨੂੰ ਸਮਝਿਆ ਜਾਂਦਾ ਹੈ ਤੇ ਦੇਖਣਾ ਪੈਂਦਾ ਹੈ ਕਿ ਤੁਹਾਨੂੰ ਉਹ ਕਿਹੜਾ ਪ੍ਰੋਡਕਟ ਹੈ ਕਿ ਜਿਸ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਤੇ ਜਿਹੜੀ Amazon ਤੇ ਜਿਹੜੀ ਵੱਡੀ ਸਾਈਟਸ ਨੇ ਇਹਨਾਂ ਤੇ ਰੇਟ ਜ਼ਿਆਦਾ ਹੈ, ਤਾਂ ਤੁਸੀਂ ਉਹ ਪ੍ਰੋਡਕਟ ਨੂੰ ਕਤੋਂ ਸਸਤੇ ਰੇਟ ਤੇ ਚੱਕ ਕੇ ਡਾਇਰੈਕਟ ਉਧਰ ਸੇਲ ਕਰ ਦੇਣਾ ਹੈ। ਕੋਈ ਤੁਸੀਂ ਪੈਕਿੰਗ ਨਹੀਂ ਕਰਨੀ, ਕੋਈ ਤੁਸੀਂ ਉਸ ਪ੍ਰੋਡਕਟ ਨੂੰ ਪਹਿਲਾਂ ਖਰੀਦ ਕੇ ਨਹੀਂ ਰੱਖਣਾ, ਬਸ ਤੁਸੀਂ ਇੱਕ ਪ੍ਰੋਡਕਟ ਨੂੰ ਚੱਕ ਕੇ ਦੂਜੇ ਪ੍ਰੋਡਕਟ ਦੂਜੀ ਜਗ੍ਹਾ ਤੇ ਡਿਲੀਵਰ ਕਰ ਦੇਣਾ ਹੈ। ਉਹ ਵੀ ਤੁਸੀਂ ਖੁਦ ਡਿਲੀਵਰ ਨਹੀਂ ਕਰਨਾ, ਬਸ ਤੁਸੀਂ ਕੁਝ ਲਿਸਟਿੰਗ ਤਿਆਰ ਕਰਨੀ ਹੈ। ਅਗਰ ਤੁਸੀਂ ਵੀ DROPSHIPPING ਬਾਰੇ ਹੋਰ ਨੌਲੇਜ ਲੈਣਾ ਚਾਹੁੰਦੇ ਹੋ ਤਾਂ ਸਾਡੇ ਹੇਠਾਂ ਦਿੱਤੇ ਗਏ ਨੰਬਰ ਤੇ ਸਾਨੂੰ ਕਾਲ ਕਰੋ, ਆਪਾਂ ਤੁਹਾਨੂੰ ਪੂਰੀ ਟ੍ਰੇਨਿੰਗ ਦਵਾਂਗੇ ਕਿੱਦਾਂ ਤੁਸੀਂ ਘਰੇ ਬੈਠੇ ਜਾਂ ਸੁੱਤੇ ਪਏ ਪੈਸੇ ਕਮਾ ਸਕਦੇ ਹੋ। ਬਸ ਤੁਹਾਨੂੰ ਸਟਾਰਟਿੰਗ ਦੇ ਵਿੱਚ 1-2 ਹਫ਼ਤੇ ਇਸ ਤੇ ਮਿਹਨਤ ਕਰਨੀ ਪੈਣੀ ਹੈ। ਧੰਨਵਾਦ।